ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਅਸੀਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜਿਹਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਸਲਵਾਰ ਦੇ ਵਿੱਚ ਬੈਲਟ ਔਰ elastic ਕਿਵੇਂ ਲਗਾਉਣੀ ਹੈ। ਠੀਕ ਹੈ ਜੀ, ਇਹ ਸਟ੍ਰੇਟ ਸਲਵਾਰ ਹੈ, ਇਹ ਅਸੀਂ ਰੈਡੀ ਕੀਤੀ ਹੈ ਸਟ੍ਰੇਟ ਸਲਵਾਰ, ਔਰ ਇਹਦੇ ਵਿੱਚ ਅਸੀਂ ਲਗਾਈ ਹੈ ਫਰੰਟ ਤੇ ਬੈਲਟ ਔਰ ਬੈਕ ਤੇ ਅਸੀਂ elastic ਪਾਈ ਹੈ। ਇਹ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਪਾਇਆ ਜਾਂਦਾ ਹੈ। ਠੀਕ ਹੈ, ਆਜੋ ਜੀ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਦੱਸਾਂਗੇ। ਆਓ ਚਲੀਏ ਹੁਣ ਮਸ਼ੀਨ ਤੇ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਅਸੀਂ 12 ਇੰਚ ਦਾ ਇੱਕ ਬੁਕਰਮ ਦਾ ਪੀਸ ਲੈ ਲੈਣਾ ਆ, ਠੀਕ ਹੈ ਜੀ, ਜੋ ਫਰੰਟ ਤੇ ਲੱਗੇਗਾ, ਔਰ elastic ਲੈਣੀ ਹੈ, ਜਿੰਨਾ ਵੀ ਤੁਹਾਡਾ ਲੱਕ ਹੈਗਾ ਉਹਦਾ ਹਾਫ ਕਰ ਲੈਣਾ ਆ। ਠੀਕ ਹੈ ਜੀ, ਹੁਣ ਅਸੀਂ ਕੀ ਕਰਨਾ ਹੈ, ਸਾਰੀ ਸਲਵਾਰ ਰੈਡੀ ਕਰਨ ਤੋਂ ਬਾਅਦ ਅਸੀਂ ਬੈਲਟ ਦੇ ਉੱਤੇ 2-2 ਇੰਚ ਦੀ ਮਾਰਕਿੰਗ ਕਰ ਲੈਣੀ ਆ ਇਸ ਤਰ੍ਹਾਂ, ਤਾਂ ਕਿ ਸਾਨੂੰ ਜਦੋਂ ਅਸੀਂ ਬੈਲਟ ਅਟੈਚ ਕਰਨੀ ਹੈ ਔਰ elastic attach ਕਰਨੀ ਹੈ ਸਾਨੂੰ ਈਜ਼ੀ ਰਹੇਗਾ ਕਿ ਕਿੰਨਾ ਕੱਪੜਾ ਅਸੀਂ ਫੋਲਡ ਕਰਨਾ ਆ। ਪੂਰੇ ਰਾਊਂਡ ਦੇ ਵਿੱਚ ਅਸੀਂ 2-2 ਇੰਚ ਦੀ ਮਾਰਕਿੰਗ ਕਰ ਲੈਣੀ ਹੈ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਅਸੀਂ elastic ਪਾ ਸਕਦੇ ਹਾਂ ਸਲਵਾਰ ਦੇ ਵਿੱਚ। ਹੁਣ ਸਭ ਤੋਂ ਪਹਿਲਾਂ ਕੀ ਕਰਨਾ ਹੈ, elastic ਨੂੰ ਇਸ ਤਰੀਕੇ ਦੇ ਨਾਲ ਬੁਕਰਮ ਦੇ ਉੱਤੇ ਰੱਖ ਕੇ ਅੱਧਾ ਇੰਚ ਤਕਰੀਬਨ ਇਹਨੂੰ ਪੱਕਾ ਕਰ ਲੈਣਾ ਹੈ। ਇੱਥੋਂ ਡਬਲ ਸੀਨ ਦੇ ਨਾਲ ਅਸੀਂ ਪੱਕਾ ਕਰ ਲੈਣਾ ਆ। ਐਕਸਟਰਾ ਧਾਗੇ ਨੂੰ ਕੱਟ ਲੈਣਾ ਆ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਰਾਊਂਡ ਘੁਮਾ ਕੇ, ਜਿਵੇਂ ਬੈਲਟ ਹੁੰਦੀ ਹੈ ਉਸ ਤਰੀਕੇ ਦੇ ਨਾਲ ਅਸੀਂ ਰਾਊਂਡ ਬਣਾ ਲੈਣਾ। ਜਿਵੇਂ ਅਸੀਂ ਪਲਾਜ਼ੋ ਦੇ ਵਿੱਚ elastic ਪਾਉਣ ਲਈ elastic ਨੂੰ ਅਸੀਂ ਰਾਊਂਡ ਦੇ ਵਿੱਚ ਜੁਆਇੰਟ ਨੂੰ ਜੋੜ ਕੇ, ਠੀਕ ਹੈ, ਇੱਕ ਰਾਊਂਡ ਬੈਲਟ ਬਣਾ ਲੈਂਦੇ ਹਾਂ, ਉਸੇ ਤਰੀਕੇ ਦੇ ਨਾਲ ਸੇਮ ਇਹਨੂੰ ਬਣਾ ਲੈਣਾ ਆ। ਬਹੁਤ ਹੀ ਈਜ਼ੀ ਤਰੀਕਾ ਦੱਸਾਂਗੇ। ਹੁਣ ਅਸੀਂ ਇੱਥੋਂ ਬੈਲਟ ਨੂੰ ਫੜ ਕੇ, ਜੋ ਬੁਕਰਮ ਪੱਟੀ ਹੈ ਉਹਨੂੰ ਫੜ ਕੇ ਇਸ ਤਰੀਕੇ ਦੇ ਨਾਲ ਇਹਦਾ ਸੈਂਟਰ ਕਰ ਲੈਣਾ ਹੈ। ਇੱਥੇ ਇੱਕ ਹਲਕਾ ਜਿਹਾ ਮਾਰਕਿੰਗ ਕਰ ਲੈਣੀ ਹੈ ਤਾਂ ਕਿ ਨਿਸ਼ਾਨੀ ਰਵੇ। ਹੁਣ ਕੀ ਕਰਨਾ ਹੈ, ਹੁਣ ਇਹਦੀ ਸਲਵਾਰ ਦੀ ਫਰੰਟ ਸਾਈਡ ਲੈਣੀ ਹੈ, ਜਿਸ ਸਾਈਡ ਤੇ ਸਾਡੇ ਵਲ ਪਏ ਹੋਏ ਨੇ। ਠੀਕ ਹੈ, ਹੁਣ ਇਹ ਜੋ ਬੈਲਟ ਦੀ ਸੈਂਟਰ ਵਾਲੀ ਸਿਲਾਈ ਹੈ ਇਹਦੇ ਉੱਤੇ ਅਸੀਂ ਇਹ ਬੁਕਰਮ ਪੱਟੀ ਦੀ ਜਿਹੜੀ ਕਰੀਜ ਬਣਾਈ ਆ ਉਹਨੂੰ ਰੱਖਾਂਗੇ ਇਸ ਤਰ੍ਹਾਂ। ਇਹ ਦੇਖੋ, ਇਹਨੂੰ ਜਿੱਥੇ ਅਸੀਂ 2 ਇੰਚ ਦੀ ਮਾਰਕਿੰਗ ਕੀਤੀ ਹੈ ਉੱਥੋਂ ਸਟਾਰਟ ਕਰਾਂਗੇ ਔਰ ਕੱਪੜੇ ਨੂੰ ਇਹਦੇ ਉੱਤੇ ਇਸ ਤਰੀਕੇ ਦੇ ਨਾਲ ਫੋਲਡ ਕਰ ਲੈਣਾ। ਠੀਕ ਹੈ ਜੀ, ਇੱਥੇ ਸਭ ਤੋਂ ਪਹਿਲਾਂ ਅਸੀਂ ਸੈਂਟਰ ਦੇ ਵਿੱਚ ਇੱਕ ਸਿਲਾਈ ਲਗਾ ਲੈਣੀ ਹੈ ਤਾਂ ਕਿ ਸਾਡੀ ਜਿਹੜੀ ਬੁਕਰਮ ਪੱਟੀ ਹੈ ਉਹ ਇੱਧਰ ਉੱਧਰ ਨੂੰ ਨਾ ਖਿਸਕੇ। ਉਹਦੇ ਨਾਲ ਕੀ ਹੈ ਕਿ ਜਿਹੜੀ ਫਿਨਿਸ਼ਿੰਗ ਨਹੀਂ ਆਣੀ ਔਰ ਸਾਡੀ ਜਿਹੜੀ ਬੁਕਰਮ ਪੱਟੀ ਹੈ ਉਹ ਸਾਈਡ ਨੂੰ ਵੀ ਜਾ ਸਕਦੀ ਹੈ, ਹੈ ਨਾ। ਹੁਣ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਅਸੀਂ ਬਿਲਕੁਲ ਨਾਲ ਨਾਲ ਸਿਲਾਈ ਲਗਾ ਦੇਣੀ ਹੈ ਕੱਪੜੇ ਦੇ ਇਸ ਤਰ੍ਹਾਂ। ਇੱਥੇ ਹੁਣ ਸਾਡਾ ਜੋ ਜੁਆਇੰਟ ਸੀ ਬੁਕਰਮ ਔਰ ਇਲਾਸਟਿਕ ਦਾ, ਉਹ ਆ ਗਿਆ। ਇੱਥੇ ਅਸੀਂ ਇੱਕ ਹਲਕੀ ਜਿਹੀ ਸਿਲਾਈ ਫੇਰ ਉੱਪਰ ਲਗਾ ਲਾਂਗੇ ਤਾਂ ਕਿ ਪੀਸ ਖਿਸਕੇ ਨਾ ਸਾਡਾ। ਹੁਣ ਅਸੀਂ ਦੁਬਾਰਾ ਨੀਚੇ ਤੋਂ ਸਿਲਾਈ ਸ਼ੁਰੂ ਕਰਨੀ ਹੈ ਇਲਾਸਟਿਕ ਦੀ। ਸੇਮ ਜਿਸ ਤਰੀਕੇ ਦੇ ਨਾਲ ਤੁਸੀਂ ਪਲਾਜ਼ੋ ਦੇ ਵਿੱਚ ਇਲਾਸਟਿਕ ਪਾਉਂਦੇ ਆ, ਹੈ ਨਾ, ਬਿਲਕੁਲ ਸੇਮ ਉਹੀ ਤਰੀਕੇ ਦੇ ਨਾਲ ਅਸੀਂ ਇਲਾਸਟਿਕ ਪਾਣੀ ਆ। ਇਹ ਦੇਖੋ, 2 ਇੰਚ ਦੇ ਨਿਸ਼ਾਨ ਤੇ ਅਸੀਂ ਇਲਾਸਟਿਕ ਨੂੰ ਰੱਖ ਲੈਣਾ ਹੈ ਔਰ ਬਿਲਕੁਲ ਨਾਲ ਨਾਲ ਕੱਪੜੇ ਦੇ ਉੱਤੇ ਸਿਲਾਈ ਲਗਾਣੀ ਹੈ। ਇਹ ਸਿਲਾਈ ਸਾਡੀ ਜਿਹੜੀ ਹੈ ਇਲਾਸਟਿਕ ਦੇ ਉੱਪਰ ਨਹੀਂ ਚੜ੍ਹਨੀ ਚਾਹੀਦੀ, ਕਿਉਂਕਿ ਅਗਰ ਇਲਾਸਟਿਕ ਦੇ ਉੱਪਰ ਸਿਲਾਈ ਚੜ੍ਹ ਗਈ ਤਾਂ ਇਲਾਸਟਿਕ ਦੇ ਨਾਲ ਜਿਹੜੀ ਫਿਨਿਸ਼ਿੰਗ ਹੈ ਉਹ ਪੂਰੀ ਨਹੀਂ ਆਏਗੀ ਔਰ ਜਿਹੜਾ ਕੱਪੜਾ ਹੈ ਉਹ ਅਲੱਗ-ਅਲੱਗ ਸਾਈਡ ਨੂੰ ਇਕੱਠਾ ਹੋ ਜਾਣਾ ਔਰ ਉਹਦੇ ਨਾਲ ਜਿਹੜੇ ਵਲ ਹੈ ਇਲਾਸਟਿਕ ਦੇ ਉਹ ਪ੍ਰੋਪਰ ਸੈੱਟ ਨਹੀਂ ਹੋਣੇ ਹੈਗੇ। ਠੀਕ ਹੈ ਜੀ, ਇਸ ਲਈ ਆਪਾਂ ਬਿਲਕੁਲ ਨਾਲ ਨਾਲ ਨੀਚੇ ਰੱਖ ਕੇ ਸਿਲਾਈ ਨੂੰ ਲਗਾਉਣਾ ਆ। ਇਸ ਤਰ੍ਹਾਂ ਅਸੀਂ ਇਲਾਸਟਿਕ ਨੂੰ ਖਿੱਚ ਲੈਣਾ ਹੈ। ਜਦੋਂ ਸਾਡੀ ਇਲਾਸਟਿਕ ਨੇ ਥੋੜ੍ਹੀ ਰਹਿ ਜਾਣਾ ਆ ਤਾਂ ਅਸੀਂ ਪਿੱਛੇ ਨੂੰ ਵਲ ਕੱਢ ਕੇ ਇਲਾਸਟਿਕ ਨੂੰ ਖਿੱਚ ਕੇ ਸੇਮ ਉਹੀ ਪ੍ਰੋਸੀਜਰ ਦੇ ਨਾਲ ਬਿਲਕੁਲ ਬਰਾਬਰ ਰੱਖ ਕੇ ਨਾਲ ਨਾਲ ਸਿਲਾਈ ਲਗਾ ਲੈਣੀ ਹੈ। ਇਸ ਤਰ੍ਹਾਂ ਤੁਸੀਂ ਬਾਰ-ਬਾਰ ਕੱਪੜੇ ਨੂੰ ਸੇਮ ਉਸੇ ਤਰ੍ਹਾਂ ਖਿੱਚ ਲੈਣਾ ਆ। ਠੀਕ ਹੈ, ਇਸ ਤਰ੍ਹਾਂ ਕੱਪੜੇ ਨੂੰ ਪਿੱਛੇ ਨੂੰ ਖਿੱਚ ਦੇਣਾ ਹੈ ਔਰ ਇਲਾਸਟਿਕ ਨੂੰ ਅੱਗੇ ਨੂੰ ਖਿੱਚ ਕੇ ਫਿਰ ਦੁਬਾਰਾ ਤੋਂ ਉਹੀ ਪ੍ਰੋਸੀਜਰ ਦੇ ਨਾਲ ਆਪਾਂ ਸਿਲਾਈ ਲਗਾ ਲੈਣੀ ਹੈ। ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈ ਸਲਵਾਰ ਦੇ ਵਿੱਚ ਬੈਲਟ ਇਲਾਸਟਿਕ ਲਗਾਉਣ ਦਾ। ਠੀਕ ਹੈ ਜੀ, ਕਈ ਵਾਰ ਕਸਟਮਰ ਚਾਹੁੰਦਾ ਹੁੰਦਾ ਕਿ ਅਸੀਂ ਸਲਵਾਰ ਦੇ ਵਿੱਚ ਨਾਲਾ ਨਹੀਂ ਪਾਉਣਾ ਜਾਂ ਨਹੀਂ ਲਾਈਕ ਕਰਦੇ ਆ, ਤਾਂ ਉੱਥੇ ਤੁਸੀਂ ਇਸ ਤਰ੍ਹਾਂ ਸਟ੍ਰੇਟ ਸਲਵਾਰ ਦੇ ਵਿੱਚ ਬੁਕਰਮ ਦੇ ਨਾਲ ਇਲਾਸਟਿਕ ਪਾ ਸਕਦੇ ਹੋ। ਠੀਕ ਹੈ ਜੀ, ਹੁਣ ਇਹ ਦੇਖ ਲੈਣਾ ਕਿ ਕੱਪੜਾ ਕਿੰਨਾ ਰਹਿ ਗਿਆ ਆ। ਇਹਨੂੰ ਪ੍ਰੋਪਰ ਸੈੱਟ ਕਰਕੇ ਅਸੀਂ ਸਿਲਾਈ ਲਗਾ ਲੈਣੀ ਹੈ। ਇਸ ਤਰ੍ਹਾਂ ਇੱਥੇ ਹੁਣ ਸਾਡਾ ਦੇਖਣਾ ਕਿ ਕੱਪੜਾ ਕਿੱਥੇ ਸੈੱਟ ਆਂਦਾ ਔਰ ਜਿੱਥੇ ਜੁਆਇੰਟ ਆਣਾ ਹੈ ਸੇਮ ਪਹਿਲਾਂ ਵਾਂਗ ਅਸੀਂ ਉੱਥੇ ਇੱਕ ਸਿਲਾਈ ਉੱਪਰ ਨੂੰ ਲਗਾ ਲੈਣੀ ਹੈ ਤਾਂ ਕਿ ਜੁਆਇੰਟ ਜਿਹੜਾ ਖਿਸਕੇ ਨਾ।
ਦੇਖੋ, ਇੱਥੇ ਸਾਡਾ ਜੁਆਇੰਟ ਆ ਗਿਆ ਔਰ ਇੱਥੋਂ ਅਸੀਂ ਇਹਨੂੰ ਉੱਪਰ ਨੂੰ ਇੱਕ ਸਿਲਾਈ ਲਗਾ ਲੈਣੀ ਹੈ। ਹੁਣ ਅਸੀਂ ਸੇਮ ਜਿਵੇਂ ਪਹਿਲਾਂ ਬੁਕਰਮ ਦੇ ਉੱਤੇ ਸਿਲਾਈ ਲਗਾਈ ਸੀ, ਉਸੇ ਤਰ੍ਹਾਂ ਇੱਥੇ ਰੱਖ ਕੇ ਸਿਲਾਈ ਲਗਾ ਲੈਣੀ ਹੈ। ਕੱਪੜੇ ਨੂੰ ਪ੍ਰੋਪਰ ਸੈੱਟ ਕਰਕੇ ਬਿਲਕੁਲ ਪੂਰੀ ਸਫਾਈ ਦੇ ਨਾਲ ਇਹ ਸਿਲਾਈ ਲਗਾਣੀ ਹੈ। ਇਹ ਦੇਖੋ, ਸਾਡੀ ਬੈਲਟ ਰੈਡੀ ਹੈ। ਹੁਣ ਅਸੀਂ ਐਕਸਟਰਾ ਧਾਗੇ ਜਿਹੜੇ ਆ ਉਹਨਾਂ ਨੂੰ ਕੱਟ ਕਰ ਲੈਣਾ ਆ ਔਰ ਜੋ ਇਲਾਸਟਿਕ ਦੇ ਵਿੱਚ ਕੱਪੜੇ ਦੇ ਵਾਲ ਨੇ ਉਹਨਾਂ ਨੂੰ ਸੈੱਟ ਕਰ ਲੈਣਾ। ਇਸ ਤਰ੍ਹਾਂ ਖਿੱਚ ਕੇ ਦੋ ਚਾਰ ਵਾਰ ਦੋਨੋਂ ਸਾਈਡ ਨੂੰ ਖਿੱਚ ਕੇ ਅਸੀਂ ਇਹਨਾਂ ਨੂੰ ਸੈੱਟ ਕਰ ਲੈਣਾ ਆ ਇਸ ਤਰ੍ਹਾਂ। ਇਹ ਤੁਹਾਡੇ ਵਾਲ ਜਿਹੜੇ ਆ ਪ੍ਰੋਪਰ ਸੈੱਟ ਹੋਣੇ ਚਾਹੀਦੇ ਆ। ਜਿਹੜੀ ਇਹ ਆਸਣ ਵਾਲੀ ਸੀਣ ਹੈ, ਇਹ ਆਹਮੋ ਸਾਹਮਣੇ ਹੋਣੀ ਚਾਹੀਦੀ ਹੈ ਜਦੋਂ ਅਸੀਂ ਵਾਲ ਖਿੱਚਦੇ ਹਾਂ। ਹੁਣ ਅਸੀਂ ਇਹਦੇ ਉੱਤੇ ਇੱਕ ਬੈਠਵੀਂ ਸਿਲਾਈ ਲਗਾਵਾਂਗੇ। ਠੀਕ ਹੈ ਜੀ। ਇਹਦੇ ਸੈਂਟਰ ਦੇ ਵਿੱਚ ਤੁਸੀਂ ਪਿੱਛੇ ਤੋਂ ਇਲਾਸਟਿਕ ਨੂੰ ਫੜ ਕੇ ਖਿੱਚਦੇ ਰਹਿਣਾ ਹੈ ਔਰ ਅੱਗੇ ਤੋਂ ਇਲਾਸਟਿਕ ਤੋਂ ਫੜ ਕੇ ਅੱਗੇ ਨੂੰ ਖਿੱਚਣਾ ਆ। ਠੀਕ ਹੈ ਜੀ। ਧਿਆਨ ਰੱਖਣਾ ਹੈ ਕਿ ਇਕੱਲਾ ਕੱਪੜਾ ਹੀ ਨਾ ਖਿੱਚਿਆ ਜਾਵੇ ਅੱਗੇ ਨੂੰ, ਇਲਾਸਟਿਕ ਨੂੰ ਫੜ ਕੇ ਖਿੱਚਣਾ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਜਿਹੜੇ ਸਟਾਰਟਿੰਗ ਦੇ ਵਿੱਚ ਹੁੰਦੇ ਆ ਉਹ ਇਕੱਲਾ ਕੱਪੜਾ ਖਿੱਚ ਲੈਂਦੇ ਆ, ਉਹਦੇ ਨਾਲ ਕੀ ਹੈ, ਵਾਲ ਸਾਰੇ ਜਿਹੜੇ ਕੱਪੜੇ ਦੇ ਇੱਕ ਸਾਈਡ ਨੂੰ ਖਿਸਕ ਜਾਂਦੇ ਆ। ਉਹਦੇ ਨਾਲ ਫਿਰ ਸਲਵਾਰ ਜਾਂ ਪਲਾਜ਼ੋ ਆ ਉਹ ਘੁੰਮਦਾ ਰਹਿੰਦਾ ਹੈ ਇੱਕ ਸਾਈਡ ਨੂੰ। ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਸਿਲਾਈ ਲਗਾ ਲੈਣੀ ਹੈ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ, ਇਹ ਆਈਡੀਆ ਪਸੰਦ ਆਇਆ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਸਾਰੇ। ਹੁਣ ਅਸੀਂ ਇੱਥੇ ਬੁਕਰਮ ਪੱਟੀ ਦੇ ਉੱਤੇ ਇੱਕ ਬੈਠਵੀਂ ਸਿਲਾਈ ਲਗਾਵਾਂਗੇ ਇਸ ਤਰ੍ਹਾਂ। ਇਹ ਦੇਖੋ, ਬਹੁਤ ਹੀ ਆਸਾਨੀ ਦੇ ਨਾਲ ਇਹ ਬੁਕਰਮ ਪੱਟੀ ਔਰ ਇਲਾਸਟਿਕ ਲੱਗ ਕੇ ਰੈਡੀ ਹੋ ਗਈ ਹੈ ਸਲਵਾਰ। ਇਹ ਦੇਖੋ, ਆਸ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।